ਦੇਸੀ ਮਹੀਨਿਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਕਹਾਵਤਾਂ ਤੋਂ ਸਾਡੀ ਅਜੋਕੀ ਪੀੜ੍ਹੀ ਅਣਜਾਣ ਹੈ। ਭਾਦੂ ਦੇ ਮਹੀਨੇ ਨਾਲ ਜੁੜੀਆਂ ਕਹਾਵਤਾਂ ਹਨ: ਭਾਦੂ ਦਾ ਭਜਾਇਆ ਜੱਟ ਸਾਧ ਹੋ ਗਿਆ, ਭਾਦੂ ਦੀ ਤਿੜਕੀ ਮਤਰੇਈ ਦੀ ਝਿੜਕੀ, ਭਾਦੂ ਦੇ ਛਰਾਟੇ ਗੁੰਨੇ ਰਹਿ ਜਾਣ ਆਟੇ। ਅਤੇ ਇੱਕ ਹੋਰ ਕਹਾਵਤ ਜੋ ਅਸੀਂ ਬਚਪਨ ਵਿੱਚ ਸੁਣਿਆ ਕਰਦੇ ਸਨ, ਗਿੱਦੜ ਗਿੱਦੜੀ ਦਾ ਵਿਆਹ, ਜਾਂ ਇਸ ਨੂੰ ਕਾਣਾ ਮੀਂਹ ਵਜੋਂ ਵੀ ਜਾਣਿਆ ਜਾਂਦਾ ਸੀ। ਕਾਣੀ ਗਿੱਦੜੀ ਦਾ ਵਿਆਹ ਮੁਹਾਵਰਾ ਧੁੱਪ ਨਿਕਲੀ ਵਿੱਚ ਮੀਂਹ ਪੈਣ ਦੀ ਸੂਰਤ ਲਈ ਵਰਤਿਆ ਜਾਂਦਾ ਸੀ। ਕਹਿੰਦੇ ਹਨ, ਜਦੋਂ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਹੈ, ਉਦੋਂ ਇੰਦਰ ਅਤੇ ਸੂਰਜ ਦੋਨੋਂ ਦੇਵਤੇ ਬਹੁਤ ਪ੍ਰਸੰਨ ਹੁੰਦੇ ਹਨ। ਇੰਦਰ ਮੀਂਹ ਪਵਾਉਂਦਾ ਹੈ ਅਤੇ ਸੂਰਜ ਧੁੱਪ ਚੜ੍ਹਾਉਂਦਾ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਗਿੱਦੜ ਗਿੱਦੜੀ ਦੇ ਵਿਆਹ ਬਾਰੇ ਕੋਈ ਪਤਾ ਨਹੀਂ।